ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਸੋ ਵੀਡੀਓ ਵਿੱਚ ਪ੍ਰੀਤ ਨੇ ਇੱਕ ਬਹੁਤ ਹੀ ਵਧੀਆ ਫੈਸਲਾ ਲੈ ਲਿਆ, ਜਿਸ ਕਰਕੇ ਹੁਣ ਵਿੱਕੀ ਤੇ ਉਸਦੀ ਮੰਮੀ ਦੀਆਂ ਚੰਗੀ ਤਰ੍ਹਾਂ ਅੱਖਾਂ ਵੀ ਖੁੱਲ੍ਹ ਜਾਣਗੀਆਂ ਤੇ ਅੱਗੇ ਤੋਂ ਉਹ ਪ੍ਰੀਤ ਨੂੰ ਤੰਗ ਕਰਨੋਂ ਵੀ ਹਟ ਜਾਣਗੇ। ਪਰ ਵਿੱਕੀ ਵੀ ਉੱਥੇ ਘੱਟ ਨਹੀਂ ਹੈਗਾ। ਐਕਟਿੰਗ ਵਿੱਚ ਉਹਦੀ ਮਾਂ ਤੇ ਉਹ ਦੋਵੇਂ ਮਾਹਰ ਨੇ। ਉਹਨਾਂ ਨੇ ਕਿਵੇਂ ਪ੍ਰੀਤ ਦੀ ਮੰਮੀ ਨੂੰ ਬੇਵਕੂਫ ਬਣਾਇਆ ਤੇ ਪਿੱਛੇ ਲਾ ਲਿਆ। ਪ੍ਰੀਤ ਦੀ ਮੰਮੀ ਅੱਜ ਵੀ ਵਿੱਕੀ ਦੀ ਬੋਲੀ ਬੋਲਦੀ ਆ। ਬੇਸ਼ੱਕ ਪ੍ਰੀਤ ਹੁਣ ਜੋ ਮਰਜ਼ੀ ਕਵੇ, ਪਰ ਉਸ ਨੂੰ ਵਿੱਕੀ ਤੇ ਉਸਦੀ ਮਾਂ ਤੇ ਜ਼ਿਆਦਾ ਯਕੀਨ ਹੋ ਗਿਆ ਏ ਤੇ ਇਹ ਯਕੀਨ ਬਣਾਉਣ ਵਿੱਚ ਵੀ ਪ੍ਰੀਤ ਦਾ ਹੀ ਹੱਥ ਹੁੰਦਾ ਏ, ਕਿਉਂਕਿ ਪ੍ਰੀਤ ਸ਼ੁਰੂ ਤੋਂ ਆਪਣੀ ਮੰਮੀ ਨੂੰ ਸੱਚੀਆਂ ਗੱਲਾਂ ਨਹੀਂ ਦੱਸਦੀ ਸੀ ਤੇ ਪਰਦੇ ਰੱਖ ਲੈਂਦੀ ਸੀ। ਉਹ ਸੋਚਦੀ ਸੀ ਕਿ ਇਹਨਾਂ ਦੇ ਰਿਸ਼ਤੇ ਵਿੱਚ ਫਿੱਕ ਨਾ ਪਵੇ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਸਾਰੀਆਂ ਗੱਲਾਂ ਦਾ ਮੇਰੀ ਆਉਣ ਵਾਲੀ ਜ਼ਿੰਦਗੀ ਵਿੱਚ ਕਿੰਨਾ ਫਰਕ ਪੈ ਸਕਦਾ ਹੈ ਤੇ ਜਿਵੇਂ ਕਿ ਹੁਣ ਪੈ ਵੀ ਰਿਹਾ ਹੈ। ਪ੍ਰੀਤ ਨੂੰ ਕਿੰਨਾ ਤੰਗ ਕਰ ਰਹੇ ਸੀ, ਕਿਉਂਕਿ ਉਹਨਾਂ ਨੂੰ ਸਿਰ ਤੇ ਚੜ੍ਹਾਉਣ ਵਿੱਚ ਪ੍ਰੀਤ ਤੇ ਉਸਦੀ ਮੰਮੀ ਦਾ ਹੀ ਹੱਥ ਸੀ। ਜੇ ਉਸ ਟਾਈਮ ਹੀ ਉਹ ਇਹੋ ਜਿਹਾ ਕਦਮ ਚੁੱਕ ਲੈਂਦੀਆਂ ਤੇ ਸੋਚਦੀਆਂ ਕਿ ਇਹ ਕਿਵੇਂ ਲਾਲਚ ਦਿਖਾ ਰਹੇ ਨੇ, ਚੀਜ਼ਾਂ ਮੰਗ ਰਹੇ ਨੇ, ਤਾਂ ਫਿਰ ਸ਼ਾਇਦ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਪਰ ਪ੍ਰੀਤ ਨੂੰ ਉਹ ਅਜੇ ਵੀ ਡਰਾ ਧਮਕਾ ਕੇ ਰੱਖਣਾ ਚਾਹੁੰਦੇ ਸੀ। ਉਹ ਸੋਚਦੇ ਸੀ ਕਿ ਸ਼ਾਇਦ ਪ੍ਰੀਤ ਇੱਦਾਂ ਸਾਡੇ ਕੋਲ ਡਰ ਕੇ ਤੇ ਸਾਡੀਆਂ ਗੱਲਾਂ ਮੰਨਦੀ ਰਵੇਗੀ, ਪਰ ਉਹ ਵੀ ਜ਼ਿਆਦਾ ਹੀ ਪ੍ਰੀਤ ਨੂੰ ਤੰਗ ਕਰਨ ਲੱਗ ਪਏ ਸੀ, ਜਿਸ ਕਰਕੇ ਪ੍ਰੀਤ ਨੂੰ ਇਹ ਕਦਮ ਚੁੱਕਣਾ ਹੀ ਪਿਆ। ਤੇ ਪ੍ਰੀਤ ਨੇ ਵਧੀਆ ਫੈਸਲਾ ਲਿਆ, ਜਿਹੜਾ ਕਿ ਆਪਣੀ ਭੂਆ ਦੇ ਘਰ ਚਲ ਗਈ ਤੇ ਉੱਥੇ ਜਾ ਕੇ ਸਾਰਾ ਸੱਚ ਦੱਸ ਦਿੱਤਾ। ਤੇ ਹੁਣ ਉਸਦੇ ਫੁੱਫੜ ਤੇ ਭੂਆ ਪ੍ਰੀਤ ਦੇ ਨਾਲ ਜਾਂਦੇ ਨੇ ਪ੍ਰੀਤ ਦੇ ਪੇਕੇ। ਅਜੇ ਉਹ ਤਿਆਰੀ ਹੀ ਕਰ ਰਹੇ ਹੁੰਦੇ ਨੇ ਕਿ ਅਸੀਂ ਪ੍ਰੀਤ ਦੇ ਸਹੁਰੇ ਚੱਲਦੇ ਹਾਂ, ਕੰਵਲ ਤੇ ਉਸਦੇ ਡੈਡੀ, ਪਰ ਓਨੇ ਟਾਈਮ ਤੱਕ ਪ੍ਰੀਤ ਤੇ ਉਸਦੇ ਭੂਆ ਫੁੱਫੜ ਪਹੁੰਚ ਜਾਂਦੇ ਨੇ, ਜਿਨ੍ਹਾਂ ਨੂੰ ਦੇਖ ਕੇ ਪ੍ਰੀਤ ਦੀ ਮੰਮੀ ਉਹਨਾਂ ਦੇ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਇਹ ਕਿੱਧਰੋਂ ਆ ਗਏ। ਪ੍ਰੀਤ ਨੂੰ ਦੇਖ ਕੇ ਪ੍ਰੀਤ ਦੀ ਮੰਮੀ ਬੜੀ ਪਹਿਲਾਂ ਤਾਂ ਪਿਆਰ ਨਾਲ ਬੋਲਦੀ ਆ ਪ੍ਰੀਤ ਨਾਲ ਬੜਾ ਵੀ ਤੈਨੂੰ ਕੀ ਹੋਇਆ, ਤੂੰ ਇਹਨਾਂ ਦੇ ਪਿੱਛੇ ਲੱਗੀ ਹੋਈ ਆ, ਆਪਣੀ ਨਾਲ ਹੀ ਨਨਾਣ ਨੂੰ ਗੱਲਾਂ ਕਰਨ ਲੱਗ ਪੈਂਦੀ ਆ। ਪਰ ਜਦ ਪ੍ਰੀਤ ਸਾਰਾ ਸੱਚ ਦੱਸਦੀ ਆ ਤੇ ਪ੍ਰੀਤ ਦੀ ਮੰਮੀ ਫੇਰ ਵੀ ਗੱਲਾਂ ਦਾ ਯਕੀਨ ਨਹੀਂ ਕਰਦੀ ਤੇ ਉਹ ਪ੍ਰੀਤ ਨੂੰ ਅੱਗੋਂ ਸਮਝਾਉਂਦੀ ਆ ਕਿ ਇਹਨਾਂ ਨੇ ਤੈਨੂੰ ਪਿੱਛੇ ਲਾ ਲਿਆ ਏ ਤੇ ਤੂੰ ਹੁਣ ਇਹਨਾਂ ਦੀ ਹੀ ਬੋਲੀ ਬੋਲ ਰਹੀ ਆ, ਤੇਰੇ ਮੱਤ ਤੇ ਪਰਦਾ ਪੈ ਚੁੱਕਾ ਏ ਤੇ ਤੇਰੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਆ ਇਹਨਾਂ ਨੇ, ਇਹ ਤੇਰਾ ਘਰ ਤੋੜ ਰਹੇ ਆ ਪਰ ਤੈਨੂੰ ਸਮਝ ਨਹੀਂ ਆ ਰਹੀ। ਪਰ ਪ੍ਰੀਤ ਨੂੰ ਤਾਂ ਸਾਰੀਆਂ ਗੱਲਾਂ ਦੀ ਸਮਝ ਹੁੰਦੀ ਆ। ਉਹ ਇੱਕ ਇੱਕ ਗੱਲ ਜਦ ਦੱਸਦੀ ਆ, ਬੈਠ ਕੇ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਪ੍ਰੀਤ ਦੀ ਮੰਮੀ ਫਿਰ ਵੀ ਯਕੀਨ ਨਹੀਂ ਕਰਦੀ। ਉਸਨੂੰ ਲੱਗਦਾ ਹੈ ਕਿ ਪ੍ਰੀਤ ਨੂੰ ਇਹਨਾਂ ਨੇ ਇੱਕ ਪੱਟੀ ਪੜ੍ਹਾਈ ਹੋਈ ਆ ਤੇ ਪ੍ਰੀਤ ਦੀ ਮੰਮੀ ਦੀਆਂ ਅੱਖਾਂ ਤੇ ਪੱਟੀ ਬੱਝੀ ਹੋਈ ਆ ਤੇ ਉਹ ਵੀ ਪ੍ਰੀਤ ਦੀ ਵਜ੍ਹਾ ਕਰਕੇ ਹੀ। ਪਰ ਦੂਜੀ ਸਾਈਡ ਤੇ ਕੰਵਲ ਦੇ ਡੈਡੀ ਤੇ ਕੰਵਲ ਤੇ ਸੰਦੀਪ, ਉਹ ਪੂਰੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਹੁੰਦਾ ਏ ਕਿ ਗਲਤ ਕੌਣ ਏ, ਤੇ ਫਿਰ ਵੀ ਉਹ ਆਪਣੇ ਘਰ ਦੇ ਵਿੱਚ ਕਲੇਸ਼ ਨਾ ਪਾਉਣ ਕਰਕੇ ਵੱਧ ਕਰਕੇ ਲੜਾਈ ਨਹੀਂ ਸੀ ਕਰਦੇ। ਪਰ ਹੁਣ ਗੱਲਾਂ ਖੁੱਲ੍ਹ ਚੁੱਕੀਆਂ ਨੇ ਤੇ ਵਿੱਕੀ ਦਾ ਪਰਦਾਫਾਸ਼ ਹੋ ਗਿਆ ਏ, ਪਰ ਪ੍ਰੀਤ ਦੀ ਮੰਮੀ ਇਹਨਾਂ ਗੱਲਾਂ ਨੂੰ ਮੰਨਣ ਨੂੰ ਅਜੇ ਵੀ ਤਿਆਰ ਨਹੀਂ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।